ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਹਰਿਆਣੇ ਦੇ ਇੱਕ ਵੱਡੇ ਸ਼ਹਿਰ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਪਤੀ, ਪਤਨੀ ਤੇ ਉਹਨਾਂ ਦੀ ਇੱਕ ਬੇਟੀ ਰਹਿੰਦੀ ਸੀ। ਪਤੀ ਵਧੀਆ ਇੱਕ ਬਿਜ਼ਨਸਮੈਨ ਸੀ ਤੇ ਤਕੜਾ ਕਾਰੋਬਾਰ ਹੈ। ਉਸ ਦੀ ਪਤਨੀ ਇੱਕ ਸਕੂਲ ਦੇ ਵਿੱਚ ਟੀਚਰ ਲੱਗੀ ਹੋਈ ਹੈ। ਦੋਨੋਂ ਜੀ ਵਧੀਆ ਕਮਾਉਂਦੇ ਨੇ। ਉਹਨਾਂ ਦੇ ਵਿਆਹ ਨੂੰ ਪੰਜ ਸਾਲ ਹੋ ਚੁੱਕੇ ਨੇ ਤੇ ਉਹਨਾਂ ਦੀ ਚਾਰ ਸਾਲ ਦੀ ਬੇਟੀ ਹੈ। ਬੇਟੀ ਤੋਂ ਬਾਅਦ ਉਹਨਾਂ ਦੋਵਾਂ ਪਤੀ ਪਤਨੀ ਦੀ ਇਹ ਇੱਛਾ ਸੀ ਕਿ ਉਹਨਾਂ ਦੇ ਘਰ ਇੱਕ ਪੁੱਤਰ ਹੋਵੇ। ਪਹਿਲਾਂ ਉਹਨਾਂ ਨੇ ਇੱਕ ਦੋ ਸਾਲ ਵੇਟ ਕੀਤੀ ਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਬੇਬੀ ਨਹੀਂ ਹੋ ਰਿਹਾ ਤਾਂ ਉਹ ਡਾਕਟਰ ਕੋਲ ਜਾਂਦੇ ਨੇ, ਤਾਂ ਡਾਕਟਰ ਚੈੱਕਅਪ ਕਰਨ ਤੋਂ ਬਾਅਦ ਕਹਿੰਦਾ ਹੈ ਕਿ ਤੁਸੀਂ ਮਾਤਾ ਪਿਤਾ ਨਹੀਂ ਬਣ ਸਕਦੇ। ਇਹ ਗੱਲ ਸੁਣ ਕੇ ਦੋਵੇਂ ਪਤੀ ਪਤਨੀ ਉਦਾਸ ਹੋ ਜਾਂਦੇ ਨੇ। ਦੋਨੋਂ ਇੰਝ ਫੀਲ ਕਰਦੇ ਨੇ ਕਿ ਸਾਡਾ ਪਰਿਵਾਰ ਤਾਂ ਅਧੂਰਾ ਹੀ ਰਹਿ ਗਿਆ। ਜਦੋਂ ਪਤਨੀ ਜ਼ਿਆਦਾ ਨਿਰਾਸ਼ ਹੋ ਜਾਂਦੀ ਹੈ ਤਾਂ ਪਤੀ ਕਹਿੰਦਾ ਹੈ, ਕੋਈ ਗੱਲ ਨਹੀਂ, ਪਰਮਾਤਮਾ ਦੇ ਘਰ ਦੇਰ ਹੈ, ਹੰਧੇਰ ਨਹੀਂ। ਸਾਡੇ ਕਦੇ ਨਾ ਕਦੇ ਬੇਬੀ ਜ਼ਰੂਰ ਹੋਵੇਗਾ। ਇਸੇ ਤਰ੍ਹਾਂ ਕਰਦੇ ਕਰਾਉਂਦੇ ਬੇਟੀ ਛੇ ਸਾਲ ਦੀ ਹੋ ਜਾਂਦੀ ਹੈ। ਪਰ ਉਹਨਾਂ ਦੇ ਹਜੇ ਤੱਕ ਬੱਚਾ ਨਹੀਂ ਹੋਇਆ। ਬਹੁਤ ਵਾਰ ਉਹਨਾਂ ਨੇ ਇਹ ਸੋਚਿਆ ਕਿ ਕੋਈ ਬੱਚਾ ਅਨਾਥ ਆਸ਼ਰਮ ਵਿੱਚੋਂ ਗੋਦ ਲੈ ਲਈਏ। ਜਦੋਂ ਵੀ ਉਹ ਬੱਚਾ ਗੋਦ ਲੈਣ ਦੀ ਗੱਲ ਕਰਨ ਜਾਂਦੇ ਅਨਾਥ ਆਸ਼ਰਮ, ਤਾਂ ਉਹ ਕਾਫੀ ਸਾਰੀਆਂ ਫਾਰਮੈਲਟੀਆਂ ਦੱਸਦੇ ਤੇ ਕਈ ਚੀਜ਼ਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਦੀਆਂ ਕਿ ਨਹੀਂ, ਇਹ ਠੀਕ ਨਹੀਂ ਹਨ, ਕਿਉਂਕਿ ਅਨਾਥ ਆਸ਼ਰਮ ਵਾਲੇ ਬਹੁਤ ਜ਼ਿਆਦਾ ਸ਼ਰਤਾਂ ਰੱਖਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਕੋਲ ਜ਼ਿਆਦਾ ਪ੍ਰਾਪਰਟੀ ਹੈ ਤੇ ਇਸ ਕਰਕੇ ਉਹ ਜ਼ਿਆਦਾ ਲਾਲਚ ਕਰਦੇ ਸੀ। ਇਸ ਕਰਕੇ ਉਹ ਸੋਚਦੇ ਹੈ ਕਿ ਇੰਨੀਆਂ ਸ਼ਰਤਾਂ ਠੀਕ ਨਹੀਂ। ਫਿਰ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਆ, ਹੇ ਪਰਮਾਤਮਾ, ਤੂੰ ਹੀ ਕੋਈ ਕਿਰਪਾ ਕਰ, ਜਿਵੇਂ ਸਾਡੇ ਬੇਟੀ ਹੋਈ ਹੈ, ਸਾਡੇ ਬੇਟਾ ਵੀ ਇਸੇ ਤਰ੍ਹਾਂ ਹੋ ਜਾਵੇ ਤੇ ਸਾਡਾ ਪਰਿਵਾਰ ਪੂਰਾ ਹੋ ਜਾਵੇ। ਸਮਾਂ ਗੁਜ਼ਰਦਾ ਜਾਂਦਾ ਹੈ ਤੇ ਉਹ ਆਪਣੀ ਬੇਟੀ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਾ ਦਿੰਦੇ ਨੇ ਤੇ ਉਹਨਾਂ ਦੀ ਲਾਈਫ ਰੂਟੀਨ ਸ਼ੁਰੂ ਹੋ ਜਾਂਦਾ ਹੈ। ਬਿਜੀ ਲਾਈਫ ਹੁੰਦੀ ਹੈ, ਫਿਰ ਵੀ ਉਹ ਜ਼ਿਆਦਾ ਨਹੀਂ ਸੋਚਦੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ ਹੈ ਤੇ ਉਹਨਾਂ ਦੀ ਬੇਟੀ ਜਿਹੜੀ ਉਹ ਨੌ ਸਾਲ ਦੀ ਹੋ ਜਾਂਦੀ ਹੈ ਤੇ ਇੱਕ ਦਿਨ ਉਹਨਾਂ ਦੇ ਘਰ ਦੇ ਗੇਟ ਦੀ ਡੋਰ ਬੈਲ ਵੱਜਦੀ ਹੈ ਤੇ ਉਹਨਾਂ ਦੀ ਬੇਟੀ ਨੂੰ ਡੋਰ ਬੈਲ ਸੁਣਾਈ ਦਿੰਦੀ ਹੈ ਤੇ ਉਹ ਗੇਟ ਤੇ ਜਾਂਦੀ ਹੈ। ਜਦੋਂ ਉਹ ਗੇਟ ਖੋਲ੍ਹਦੀ ਹੈ ਤਾਂ ਇੱਕ ਦਸ ਕੁ ਸਾਲ ਦਾ ਬੱਚਾ, ਜਿਹੜਾ ਕਿ ਪਸੀਨੇ ਨਾਲ ਭਿੱਜਿਆ ਹੋਇਆ ਸੀ ਤੇ ਜਿਹਦੇ ਕੱਪੜੇ ਵੀ ਕੋਈ ਬਹੁਤੇ ਜ਼ਿਆਦਾ ਵਧੀਆ ਨਹੀਂ ਸੀ, ਤੇ ਉਹ ਉਹਨਾਂ ਦੀ ਬੇਟੀ ਨੂੰ ਕਹਿੰਦਾ ਹੈ, ਉਹਨਾਂ ਦੀ ਬੇਟੀ ਦਾ ਨਾਮ ਪਰੀ ਸੀ, ਹੁਣ ਉਸਨੂੰ ਉਸ ਦਾ ਨਾਮ ਤਾਂ ਪਤਾ ਨਹੀਂ ਸੀ। ਉਹ ਬੱਚਾ ਕਹਿੰਦਾ ਕਿ ਦੀਦੀ, ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੈ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੈ, ਮੈਨੂੰ ਪਲੀਜ਼ ਕੁਝ ਖਾਣ ਲਈ ਦੇ ਦਿਓ।
ਉਹ ਕਹਿੰਦੀ, ਹਾਂ ਵੀਰੇ, ਆਜੋ ਜ਼ਰੂਰ। ਪਰੀ ਉਸ ਬੱਚੇ ਨੂੰ ਅੰਦਰ ਲੈ ਜਾਂਦੀ ਹੈ ਤੇ ਆਪਣੀ ਮੰਮੀ ਨੂੰ ਜਾ ਕੇ ਕਹਿੰਦੀ ਹੈ, ਮੰਮਾ ਜੀ, ਇਹ ਵੀਰਾ ਬਾਹਰ ਗੇਟ ਤੇ ਖੜਾ ਸੀ ਤੇ ਇਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਇਹਨੇ ਰੋਟੀ ਮੰਗੀ ਹੈ ਤੇ ਮੇਰਾ ਜੀ ਕਰਦਾ ਵੀ ਇਸ ਨੂੰ ਆਪਾਂ ਰੋਟੀ ਖਵਾ ਦਈਏ। ਪਰੀ ਦੀ ਮਾਂ ਦਾ ਨਾਮ ਸੁਨੀਤਾ ਹੁੰਦਾ। ਸੁਨੀਤਾ ਆਪਣੀ ਬੇਟੀ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਬੇਟਾ, ਤੂੰ ਇਸ ਨੂੰ ਬਿਠਾ। ਤੇ ਪਰੀ ਉਸ ਨੂੰ ਡਰਾਇੰਗ ਰੂਮ ਵਿੱਚ ਲੈ ਜਾਂਦੀ ਹੈ, ਸੋਫੇ ਤੇ ਬੈਠਣ ਲਈ ਕਹਿੰਦੀ ਹੈ ਤੇ ਉਹ ਬੱਚਾ ਨੀਚੇ ਜ਼ਮੀਨ ਤੇ ਬੈਠ ਜਾਂਦਾ ਹੈ। ਉਹਨਾਂ ਦੋਨਾਂ ਨੂੰ ਦੇਖ ਕੇ ਬੱਚੇ ਤੇ ਬਹੁਤ ਜ਼ਿਆਦਾ ਤਰਸ ਆਉਂਦਾ ਹੈ। ਉਹ ਕਹਿੰਦੇ, ਨਹੀਂ ਪੁੱਤਰ, ਤੂੰ ਸੋਫੇ ਤੇ ਬੈਠ ਜਾ। ਉਹ ਕਹਿੰਦਾ ਕਿ ਨਹੀਂ ਆਂਟੀ, ਮੇਰੇ ਕੱਪੜੇ ਗੰਦੇ ਨੇ, ਤੁਹਾਡਾ ਸੋਫਾ ਗੰਦਾ ਹੋ ਜਾਵੇਗਾ। ਤਾਂ ਫਿਰ ਉਹ ਦੋਵੇਂ ਮਾਵਾਂ ਧੀਆਂ ਉਸ ਨੂੰ ਜ਼ਿਆਦਾ ਨਹੀਂ ਕਹਿੰਦੀਆਂ ਤੇ ਪਰੀ ਦੀ ਮੰਮੀ ਫਿਰ ਉਸ ਬੱਚੇ ਲਈ ਪਾਣੀ ਦਾ ਗਿਲਾਸ ਲੈ ਕੇ ਆਉਂਦੀ ਹੈ ਤੇ ਉਹ ਬੱਚਾ ਦੋ ਤਿੰਨ ਗਲਾਸ ਪਾਣੀ ਦੇ ਪੀ ਲੈਂਦਾ ਹੈ। ਤੇ ਉਸ ਤੋਂ ਬਾਅਦ ਸੁਨੀਤਾ ਖਾਣਾ ਬਣਾਉਂਦੀ ਹੈ ਤੇ ਵਧੀਆ ਨਮਕੀਨ ਚਾਵਲ ਬਣਾਉਂਦੀ ਆ ਉਹ, ਕਿਉਂਕਿ ਉਸ ਨੂੰ ਇਹ ਸੀ ਕਿ ਸਬਜ਼ੀ ਰੋਟੀ ਬਣਾਉਣ ਤੇ ਜ਼ਿਆਦਾ ਸਮਾਂ ਲੱਗ ਜਾਵੇਗਾ। ਨਮਕੀਨ ਚਾਵਲ ਜਦੋਂ ਦਹੀਂ ਵਗੈਰਾ ਪਾ ਕੇ ਉਸ ਬੱਚੇ ਨੂੰ ਦਿੰਦੀ ਹੈ ਤਾਂ ਉਹ ਬੱਚਾ ਕਾਫੀ ਸਾਰੇ ਚਾਵਲ ਖਾ ਲੈਂਦਾ ਹੈ। ਇਹ ਵੇਖ ਕੇ ਉਹਨਾਂ ਮਾਵਾਂ ਧੀਆਂ ਦਾ ਦਿਲ ਹੈ ਨਾ ਜਿਹੜਾ, ਉਹ ਪੀਸਿਆ ਜਾਂਦਾ ਹੈ। ਸੁਨੀਤਾ ਸੋਚਦੀ ਹੈ ਕਿ ਦੇਖੋ ਪਰਮਾਤਮਾ ਦੇ ਰੰਗ, ਅਸੀਂ ਬੱਚੇ ਲਈ ਤਰਸਦੇ ਹਾਂ ਤੇ ਇਹ ਬੱਚਾ ਕਿਵੇਂ ਰੋਟੀ ਲਈ ਤਰਸਦਾ ਹੈ। ਤੇ ਉਹ ਸੁਨੀਤਾ ਉਸਨੂੰ ਪੁੱਛਦੀ ਹੈ, ਬੱਚੇ, ਤੇਰਾ ਨਾਮ ਕੀ ਹੈ? ਤੇ ਉਹ ਬੱਚਾ ਦੱਸਦਾ ਕਿ ਮੇਰਾ ਨਾਮ ਰਵੀ ਹੈ। ਉਹ ਕਹਿੰਦੇ, ਤੂੰ ਕਿੱਥੇ ਰਹਿੰਦਾ ਹੈ ਤੇ ਤੇਰੇ ਪਰਿਵਾਰ ਦੇ ਵਿੱਚ ਕੌਣ-ਕੌਣ ਹਨ? ਤਾਂ ਰਵੀ ਕਹਿੰਦਾ ਹੈ, ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ, ਮੈਂ ਤਾਂ ਇਕੱਲਾ ਹੀ ਹਾਂ, ਮੇਰਾ ਕੋਈ ਵੀ ਨਹੀਂ ਇਸ ਦੁਨੀਆ ਤੇ। ਫਿਰ ਸੁਨੀਤਾ ਉਸਨੂੰ ਕਹਿੰਦੀ ਹੈ ਕਿ ਬੱਚੇ, ਤੂੰ ਸਾਡੇ ਨਾਲ ਰਹਿ ਲੈ। ਉਹ ਬੱਚਾ ਕਹਿੰਦਾ, ਆਂਟੀ, ਤੁਹਾਡਾ ਘਰ ਇੰਨਾ ਸੋਹਣਾ ਹੈ, ਇੰਨੇ ਵਧੀਆ ਸੋਹਣੇ ਤੁਹਾਡੇ ਪਰਦੇ ਲੱਗੇ ਹੋਏ ਹੈ, ਸੋਫੇ ਹੈ, ਮੇਰੇ ਤਾਂ ਗੰਦੇ ਜਿਹੇ ਕੱਪੜੇ ਪਾਏ ਐ, ਮੈਂ ਤਾਂ ਗੰਦਾ ਜਿਹਾ, ਮੈਂ ਤੁਹਾਡੇ ਘਰ ਨਹੀਂ ਰਹਿ ਸਕਦਾ। ਸੁਨੀਤਾ ਕਹਿੰਦੀ, ਨਹੀਂ ਪੁੱਤਰ, ਤੂੰ ਸਾਡਾ ਪੁੱਤਰ ਬਣ ਕੇ ਰਹਿ। ਤੇ ਪਰੀ ਕਹਿੰਦੀ, ਮੰਮਾ, ਮੇਰੇ ਵੀਰ ਹੈ ਨਹੀਂ, ਆਪਾਂ ਰਵੀ ਨੂੰ ਹੀ ਮੇਰਾ ਵੀਰ ਬਣਾ ਲੈਂਦੇ ਹਾਂ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਤਾਂ ਸੁਨੀਤਾ ਆਪਣੇ ਪਤੀ ਨੂੰ ਫੋਨ ਲਾ ਕੇ ਕਹਿੰਦੀ ਹੈ ਕਿ ਤੁਸੀਂ ਘਰ ਆਓ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਉਸਦਾ ਪਤੀ ਕਹਿੰਦਾ, ਮੈਂ ਇੱਕ ਜ਼ਰੂਰੀ ਮੀਟਿੰਗ ਦੇ ਵਿੱਚ ਹਾਂ, ਮੈਂ ਦੋ ਕੁ ਘੰਟੇ ਤੱਕ ਘਰ ਆ ਜਾਵਾਂਗਾ। ਫਿਰ ਸੁਨੀਤਾ ਆਪਣੀ ਬੇਟੀ ਨੂੰ ਨਾਲ ਲੈ ਕੇ ਤੇ ਨਾਲ ਉਸ ਰਵੀ ਨੂੰ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਸ਼ਹਿਰ ਲੈ ਜਾਂਦੀ ਹੈ।
ਸੋਚਦੀ ਹੈ ਕਿ ਇਸ ਬੱਚੇ ਨੂੰ ਕੱਪੜੇ ਤਾਂ ਦਵਾ ਹੀ ਦੇਵਾਂ। ਤੇ ਸੁਨੀਤਾ ਸ਼ਹਿਰ ਜਾ ਕੇ ਉਸ ਬੱਚੇ ਦੇ ਸੋਹਣੇ ਸੋਹਣੇ ਕੱਪੜੇ ਲੈ ਆਉਂਦੀ ਹੈ ਤੇ ਘਰ ਆ ਕੇ ਉਸ ਬੱਚੇ ਨੂੰ ਕਹਿੰਦੀ ਹੈ, ਬੇਟਾ, ਤੁਸੀਂ ਨਹਾ ਲਵੋ। ਰਵੀ ਉਹਨਾਂ ਤੋਂ ਝਿਜਕਦਾ ਸੀ ਕਿ ਮੈਂ ਇਹਨਾਂ ਦੇ ਇੰਨੇ ਸੋਹਣੇ ਬਾਥਰੂਮ ਵਿੱਚ ਕਿਵੇਂ ਨਹਾ ਸਕਦਾ। ਫਿਰ ਵੀ ਸੁਨੀਤਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਬੇਟਾ, ਤੁਸੀਂ ਬਾਥਰੂਮ ਦੇ ਵਿੱਚ ਨਹਾ ਲਵੋ। ਤੇ ਫਿਰ ਰਵੀ ਨਹਾਉਣ ਲੱਗ ਜਾਂਦਾ ਹੈ ਤੇ ਨਹਾ ਕੇ ਜਦੋਂ ਬਾਹਰ ਆਉਂਦਾ ਹੈ ਤਾਂ ਉਸਦੇ ਵਾਲਾਂ ਤੇ ਸੁਨੀਤਾ ਤੇਲ ਲਗਾਉਂਦੀ ਹੈ ਤੇ ਉਸਨੂੰ ਨਵੇਂ ਕੱਪੜੇ ਪਹਿਨਣ ਲਈ ਦਿੰਦੀ ਹੈ। ਤੇ ਫਿਰ ਰਵੀ ਤਾਂ ਲੱਗ ਹੀ ਨਹੀਂ ਰਿਹਾ ਸੀ ਕਿ ਜਿਹੜਾ ਘੰਟਾ ਪਹਿਲਾਂ ਰਵੀ ਸੀ ਕਿ ਇਹ ਉਹੀ ਰਵੀ ਹੈ। ਉਹ ਬਹੁਤ ਸੋਹਣਾ ਲੱਗ ਰਿਹਾ ਹੈ। ਤੇ ਪਰੀ ਉਸ ਕੋਲ ਆ ਕੇ ਕਹਿੰਦੀ ਹੈ ਕਿ ਤੂੰ ਮੇਰਾ ਸੋਹਣਾ ਵੀਰ ਹੈ, ਮੈਂ ਰੱਬ ਕੋਲੋਂ ਵੀਰ ਮੰਗਦੀ ਸੀ, ਸ਼ਾਇਦ ਮੈਨੂੰ ਤਾਂ ਹੀ ਤੇਰੇ ਨਾਲ ਮਿਲਾਇਆ, ਤਾਂ ਹੀ ਤੈਨੂੰ ਸਾਡੇ ਘਰ ਭੇਜਿਆ। ਤੇ ਰਵੀ ਵੀ ਇਹ ਸਭ ਦੇਖ ਕੇ ਖੁਸ਼ ਹੋ ਜਾਂਦਾ ਹੈ। ਸ਼ਾਮ ਨੂੰ ਸੁਨੀਤਾ ਆਪਣੇ ਪਤੀ ਨੂੰ ਚਾਹ ਪਾਣੀ ਦਿੰਦੀ ਹੈ ਤੇ ਉਸ ਤੋਂ ਬਾਅਦ ਉਹ ਆਪਣੇ ਪਤੀ ਨੂੰ ਰਵੀ ਦੇ ਨਾਲ ਮਿਲਾਉਂਦੀ ਹੈ ਤੇ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਇਸ ਦਾ ਇਸ ਦੁਨੀਆ ਵਿੱਚ ਕੋਈ ਨਹੀਂ, ਇਹ ਬਹੁਤ ਹੀ ਬੁਰੀ ਹਾਲਤ ਵਿੱਚ ਸੀ। ਆਪਾਂ ਰੱਬ ਤੋਂ ਇੱਕ ਬੱਚੇ ਦੀ ਦਾਤ ਮੰਗਦੇ ਸੀ ਤੇ ਇੱਕ ਬੇਟਾ ਮੰਗਦੇ ਸੀ ਤੇ ਮੈਨੂੰ ਇਹ ਲੱਗਦਾ ਹੈ ਕਿ ਰੱਬ ਨੇ ਇਸ ਨੂੰ ਸੋਚ ਸਮਝ ਕੇ ਹੀ ਸਾਡੇ ਘਰ ਭੇਜਿਆ ਹੈ। ਤੇ ਸੁਨੀਤਾ ਦਾ ਪਤੀ ਕਹਿੰਦਾ ਹੈ, ਚੱਲ ਠੀਕ ਹੈ, ਆਪਾਂ ਇਸ ਨੂੰ ਰੱਖ ਲੈਂਦੇ ਹਾਂ। ਫਿਰ ਰਵੀ ਉਹਨਾਂ ਦੇ ਨਾਲ ਰਹਿਣ ਲੱਗ ਜਾਂਦਾ ਹੈ। ਰਵੀ ਨੂੰ ਵੀ ਪਰੀ ਦੇ ਸਕੂਲ ਵਿੱਚ ਹੀ ਪੜ੍ਹਨ ਵਾਸਤੇ ਪਾ ਦਿੱਤਾ ਜਾਂਦਾ ਹੈ। ਰਵੀ ਦੇ ਟੀਚਰ ਨੇ ਜੋ ਉਹ ਬਹੁਤ ਹੈਰਾਨ ਹੁੰਦੇ ਨੇ ਕਿ ਇਹ ਬੱਚਾ ਪੜ੍ਹਾਈ ਦੇ ਵਿੱਚ ਇੰਨਾ ਹੁਸ਼ਿਆਰ, ਕਿਉਂਕਿ ਰਵੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ ਹੈ। ਕੋਈ ਵੀ ਗੱਲ ਸਮਝਣ ਲੱਗਿਆਂ ਉਹ ਜ਼ਿਆਦਾ ਸਮਾਂ ਨਹੀਂ ਲਾਉਂਦਾ। ਇੱਕ ਮਹੀਨੇ ਦੇ ਵਿੱਚ ਹੀ ਸੁਨੀਤਾ ਤੇ ਉਸਦੇ ਪਤੀ ਨੂੰ ਰਵੀ ਦੀ ਇਹ ਸਾਰੀ ਸਮਝ ਆ ਜਾਂਦੀ ਹੈ ਕਿ ਰਵੀ ਬਹੁਤ ਹੀ ਹੋਣਹਾਰ ਮੁੰਡਾ ਸੀ। ਛੋਟੀ ਉਮਰ ਦੇ ਵਿੱਚ ਹੀ ਉਹ ਸਕੂਲੋਂ ਆਉਂਦਾ, ਆ ਕੇ ਆਪਣੀਆਂ ਕਿਤਾਬਾਂ ਨੂੰ ਥਾਂ ਟਿਕਾਣੇ ਰੱਖ ਪੜ੍ਹਦਾ ਤੇ ਜਦੋਂ ਵੀ ਉਹ ਖਾਣਾ ਖਾਂਦਾ ਤੇ ਖਾਣਾ ਖਾਣ ਤੋਂ ਬਾਅਦ ਆਪਣੇ ਭਾਂਡੇ ਸਿੰਕ ਦੇ ਵਿੱਚ ਰੱਖ ਕੇ ਆਉਂਦਾ ਤੇ ਕਈ ਵਾਰ ਤਾਂ ਉਹ ਮਾਂਜ ਵੀ ਦਿੰਦਾ। ਤੇ ਸੁਨੀਤਾ ਉਸਨੂੰ ਕਹਿ ਦਿੰਦੀ, ਪੁੱਤਰ, ਭਾਂਡੇ ਨਾ ਸਾਫ਼ ਕਰਿਆ ਕਰ, ਆਪਣੇ ਕੰਮ ਵਾਲੀ ਆਉਂਦੀ ਤਾਂ ਹੈ, ਉਹ ਕਰ ਦੇਵੇਗੀ। ਉਹ ਕਹਿ ਦਿੰਦਾ, ਨਹੀਂ ਆਂਟੀ। ਫਿਰ ਹੌਲੀ ਹੌਲੀ ਸੁਨੀਤਾ ਨੇ ਉਸਨੂੰ ਕਿਹਾ ਕਿ ਤੂੰ ਮੈਨੂੰ ਆਂਟੀ ਨਹੀਂ ਕਹਿਣਾ, ਤੂੰ ਮੈਨੂੰ ਮੰਮੀ ਕਹਿਣਾ। ਤੇ ਛੇ ਮਹੀਨਿਆਂ ਦੇ ਵਿੱਚ ਹੀ ਰਵੀ ਸੁਨੀਤਾ ਦੇ ਪਰਿਵਾਰ ਨਾਲ ਚੰਗੀ ਤਰ੍ਹਾਂ ਘੁਲ ਮਿਲ ਜਾਂਦਾ ਹੈ ਤੇ ਉਹ ਰਵੀ ਨੂੰ ਆਪਣਾ ਪੁੱਤਰ ਹੀ ਸਮਝਦੇ ਹੈ ਤੇ ਰਵੀ ਉਹਨਾਂ ਨੂੰ ਆਪਣਾ ਮਾਂ-ਬਾਪ ਸਮਝਣ ਲੱਗ ਜਾਂਦਾ ਹੈ। ਜ਼ਿੰਦਗੀ ਆ ਜੋ ਇਸੇ ਤਰ੍ਹਾਂ ਚੱਲਦੀ ਰਹਿੰਦੀ ਹੈ। ਰਵੀ ਵੀ ਬਹੁਤ ਖੁਸ਼ ਹੁੰਦਾ ਹੈ ਤੇ ਸੁਨੀਤਾ ਤੇ ਉਸਦੇ ਪਤੀ ਤੇ ਪਰੀ ਵੀ ਬਹੁਤ ਖੁਸ਼ ਹੁੰਦੇ ਹਨ। ਉਹਨਾਂ ਨੂੰ ਕਦੇ ਲੱਗਿਆ ਹੀ ਨਹੀਂ ਕਿ ਰਵੀ ਆ ਜੋ ਬੇਗਾਨਾ ਹੈ। ਚਲੋ ਸਮਾਂ ਗੁਜ਼ਰਦਾ ਗਿਆ, ਬੱਚੇ ਵੱਡੇ ਹੋਏ, ਰਵੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ ਹੈ ਤੇ ਉਸਦੀ ਗ੍ਰੈਜੂਏਸ਼ਨ ਪੂਰੀ ਹੋ ਜਾਂਦੀ ਹੈ। ਪਰੀ ਹੈ ਜੋ ਉਹ ਵੀ ਗ੍ਰੈਜੂਏਸ਼ਨ ਪੂਰੀ ਕਰ ਲੈਂਦੀ ਹੈ। ਦੋਵੇਂ ਭੈਣ ਭਰਾ ਕਾਲਜ ਦੇ ਵਿੱਚੋਂ ਜਦੋਂ ਗ੍ਰੈਜੂਏਸ਼ਨ ਪੂਰੀ ਕਰ ਲੈਂਦੇ ਹਨ ਤੇ ਉਸ ਤੋਂ ਬਾਅਦ ਰਵੀ ਨੂੰ ਉਸ ਦਾ ਪਿਓ ਆਪਣੇ ਬਿਜ਼ਨਸ ਦੇ ਵਿੱਚ ਆਪਣੇ ਨਾਲ ਭਾਗੀਦਾਰ ਬਣਾਉਂਦਾ ਹੈ, ਉਸ ਨੂੰ ਬਿਜ਼ਨਸ ਕਰਨਾ ਸਿਖਾਉਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਚੱਲਿਆ ਕਰ। ਤੇ ਰਵੀ ਆਪਣੇ ਪਾਪਾ ਦੇ ਬਿਜ਼ਨਸ ਨੂੰ ਬਹੁਤ ਜਲਦੀ ਸੰਭਾਲ ਲੈਂਦਾ ਹੈ। ਤੇ ਜਦੋਂ ਦਾ ਰਵੀ ਇਸ ਘਰ ਦੇ ਵਿੱਚ ਆਇਆ ਤਾਂ ਉਹਨਾਂ ਦੇ ਬਿਜ਼ਨਸ ਨੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕੀਤੀ ਸੀ। ਉਹਨਾਂ ਦੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੀ ਸੀ। ਸੁਨੀਤਾ ਤੇ ਉਸਦਾ ਪਤੀ ਸੋਚਦੇ ਸੀ ਕਿ ਇਸ ਬੱਚੇ ਦੀ ਕਿਸਮਤ ਹੀ ਇੰਨੀ ਚੰਗੀ ਹੈ ਕਿ ਸਾਨੂੰ ਦਿਨੋਂ ਦਿਨ ਪ੍ਰੋਫਿਟ ਹੋਇਆ, ਅਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕੀਤੀ। ਫਿਰ ਉਹਨਾਂ ਲਈ ਰਿਸ਼ਤੇ ਦੇਖੇ ਜਾਂਦੇ ਨੇ। ਪਰੀ ਜੋ ਉਹ ਨੌਕਰੀ ਨਹੀਂ ਕਰਨਾ ਚਾਹੁੰਦੀ ਸੀ। ਉਸਦੇ ਪਾਪਾ ਨੇ ਉਸਨੂੰ ਕਿਹਾ ਸੀ, ਜੇ ਤੂੰ ਬਿਜ਼ਨਸ ਕਰਨਾ ਚਾਹੁੰਦੀ ਐ ਤਾਂ ਮੇਰੇ ਨਾਲ ਕਰ ਲੈ। ਤਾਂ ਉਹ ਕਹਿੰਦੀ, ਨਹੀਂ ਪਾਪਾ। ਤਾਂ ਫਿਰ ਉਸਦੇ ਲਈ ਇੱਕ ਪੜ੍ਹਿਆ ਲਿਖਿਆ ਸੂਝਵਾਨ ਬਿਜ਼ਨਸਮੈਨ ਮੁੰਡਾ ਦੇਖਿਆ ਜਾਂਦਾ ਹੈ ਤੇ ਪਰੀ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਤੇ ਜਦੋਂ ਰਵੀ ਦੇ ਵਿਆਹ ਦੀ ਗੱਲ ਆਉਂਦੀ ਹੈ ਤਾਂ ਰਵੀ ਕਹਿ ਦਿੰਦਾ ਕਿ ਮੈਂ ਹਜੇ ਵਿਆਹ ਨਹੀਂ ਕਰਾਉਣਾ, ਹਜੇ ਮੈਂ ਹੋਰ ਸਕਸੈਸ ਹਾਸਲ ਕਰਨਾ ਚਾਹੁੰਦਾ, ਫਿਰ ਮੈਂ ਵਿਆਹ ਕਰਵਾਵਾਂਗਾ। ਇੱਕ ਦਿਨ ਰਵੀ ਗੱਡੀ ਦੇ ਵਿੱਚ ਆਪਣੇ ਦਫ਼ਤਰ ਨੂੰ ਜਾ ਰਿਹਾ ਹੁੰਦਾ ਹੈ। ਉਹ ਰੇਲਵੇ ਸਟੇਸ਼ਨ ਕੋਲੋਂ ਲੰਘਦਾ ਹੈ ਤੇ ਉਸਨੂੰ ਆਪਣਾ ਬਚਪਨ ਯਾਦ ਆ ਜਾਂਦਾ ਹੈ ਤੇ ਉਸਦੇ ਦਿਮਾਗ ਵਿੱਚ ਪੂਰੀ ਕਹਾਣੀ ਘੁੰਮ ਜਾਂਦੀ ਹੈ। ਕੀ ਸੀ ਰਵੀ ਦੀ ਜ਼ਿੰਦਗੀ ਦੀ ਕਹਾਣੀ? ਅਸਲ ਦੇ ਵਿੱਚ ਰਵੀ ਇੱਕ ਛੋਟੇ ਜਿਹੇ ਪਿੰਡ ਦਾ ਵਸਨੀਕ ਸੀ। ਰਵੀ ਦੇ ਇੱਕ ਭੈਣ ਤੇ ਦੋ ਭਰਾ ਹੁੰਦੇ ਐ। ਉਹ ਚਾਰ ਭੈਣ ਭਰਾ ਹੁੰਦੇ ਐ ਤੇ ਉਹਨਾਂ ਦਾ ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਹੁੰਦਾ ਹੈ। ਰਵੀ ਦੇ ਭੈਣ ਭਰਾ ਤੇ ਰਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਸੀ ਤੇ ਸਕੂਲ ਦੇ ਵਿੱਚ ਅਧਿਆਪਕ ਰਵੀ ਨੂੰ ਇਸ ਗੱਲ ਦੀ ਡਾਂਟ ਲਗਾਉਂਦੇ ਕਿ ਤੇਰੇ ਵਰਦੀ ਨਹੀਂ ਪਾਈ ਹੁੰਦੀ ਤੇ ਤੇਰੇ ਕੋਲ ਕਿਤਾਬਾਂ ਵੀ ਪੂਰੀਆਂ ਨਹੀਂ ਹੁੰਦੀਆਂ, ਤੇ ਟੀਚਰ ਉਸਨੂੰ ਕਾਫੀ ਟੌਰਚਰ ਕਰਦੇ ਆ। ਰਵੀ ਤੋਂ ਇਹ ਗੱਲ ਸਹਾਰੀ ਨਹੀਂ ਜਾਂਦੀ ਤੇ ਰਵੀ ਘਰ ਆ ਕੇ ਆਪਣੇ ਪਾਪਾ ਨੂੰ ਕਹਿੰਦਾ ਕਿ ਮੈਂ ਉਸ ਸਕੂਲ ਵਿੱਚ ਪੜ੍ਹਨ ਨਹੀਂ ਜਾਣਾ, ਤੁਸੀਂ ਮੈਨੂੰ ਸੋਹਣੀਆਂ ਕਿਤਾਬਾਂ ਤੇ ਇੱਕ ਸੋਹਣਾ ਬੈਗ ਲਿਆ ਕੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਨ ਲਾਓ, ਮੈਂ ਬਹੁਤ ਪੜ੍ਹਨਾ ਚਾਹੁੰਦਾ। ਪਰ ਰਵੀ ਦੇ ਮਾਤਾ ਪਿਤਾ ਉਸਨੂੰ ਸਮਝਾਉਂਦੇ ਹਨ, ਪੁੱਤਰ, ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸਾਂ ਬਹੁਤ ਲੱਗਦੀਆਂ, ਇਸ ਕਰਕੇ ਅਸੀਂ ਤੈਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਨਹੀਂ ਪੜ੍ਹਾ ਸਕਦੇ ਤੇ ਤੈਨੂੰ ਇੱਥੇ ਹੀ ਪੜ੍ਹਨਾ ਪਊ। ਤੇ ਰਵੀ ਕਹਿੰਦਾ, ਫਿਰ ਮੈਂ ਨਹੀਂ ਜਾਂਦਾ ਇਸ ਸਕੂਲ ਵਿੱਚ। ਇਸ ਕਰਕੇ ਉਹ ਨਾਰਾਜ਼ ਹੋ ਜਾਂਦਾ ਤੇ ਉਸਦੇ ਪਾਪਾ ਉਸਨੂੰ ਡਾਂਟ ਲਗਾ ਦਿੰਦੇ ਆ, ਉਸ ਨਾਲ ਲੜਾਈ ਕਰਦੇ ਆ ਕਿ ਅੱਜ ਤੂੰ ਜਿੱਦ ਕਰਦਾ, ਕੱਲ੍ਹ ਨੂੰ ਦੂਜੇ ਜਿੱਦ ਕਰਨਗੇ। ਬੱਚੇ ਘਰ ਦੇ ਹਾਲਾਤ ਦੇਖੀਦੇ ਹੁੰਦੇ ਐ। ਤੇ ਰਵੀ ਫਿਰ ਨਾਰਾਜ਼ ਹੋ ਕੇ ਕਮਰੇ ਦੇ ਅੰਦਰ ਚਲਾ ਜਾਂਦਾ ਹੈ ਤੇ ਰਵੀ ਦੀ ਮਾਂ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ, ਨਹੀਂ, ਤੁਹਾਨੂੰ ਬੱਚੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਉਹ ਬੱਚਾ ਹੈ। ਸ਼ਾਮ ਨੂੰ ਖਾਣਾ ਬਣਾ ਕੇ ਰਵੀ ਦੀ ਮਾਂ ਉਸ ਕੋਲ ਲੈ ਕੇ ਜਾਂਦੀ ਹੈ ਤੇ ਰਵੀ ਹਜੇ ਵੀ ਨਾਰਾਜ਼ ਬੈਠਾ ਹੁੰਦਾ ਤੇ ਉਸ ਦੀਆਂ ਅੱਖਾਂ ਭਰੀਆਂ ਹੁੰਦੀਆਂ। ਉਸ ਦੀ ਮਾਂ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਰਵੀ ਆ ਜਿਹੜਾ ਉਹ ਕਹਿੰਦਾ, ਮੈਂ ਪੜ੍ਹਨ ਲੱਗਣਾ ਤਾਂ ਪ੍ਰਾਈਵੇਟ ਸਕੂਲ ਵਿੱਚ ਹੀ ਲੱਗਣਾ। ਉਸ ਦੀ ਮਾਂ ਕਹਿੰਦੀ, ਬੇਸ਼ੱਕ ਪੜ੍ਹਨ ਨਾ ਲੱਗ, ਅਸੀਂ ਤੈਨੂੰ ਸਰਕਾਰੀ ਸਕੂਲ ਵਿੱਚ ਹੀ ਪੜ੍ਹਾ ਸਕਦੇ ਹਾਂ। ਤੇ ਜਦੋਂ ਉਸ ਦੀ ਮਾਂ ਰਵੀ ਨੂੰ ਰੋਟੀ ਖਵਾਉਂਦੀ ਹੈ ਤੇ ਉਹ ਰੋਟੀ ਨਹੀਂ ਖਾਂਦਾ ਤੇ ਉਸ ਦੀ ਮਾਂ ਵੀ ਕਹਿ ਦਿੰਦੀ ਹੈ ਕਿ ਨਹੀਂ ਖਾਣੀ ਤਾਂ ਨਾ ਖਾ। ਉਸ ਨੂੰ ਵੀ ਗੁੱਸਾ ਆ ਜਾਂਦਾ ਤੇ ਉਹ ਕਹਿ ਦਿੰਦੀ ਹੈ ਕਿ ਹੁਣ ਚੱਲ ਭੁੱਖਾ ਹੀ ਰਹਿ। ਇੰਨਾ ਕਹਿ ਕੇ ਉਹ ਬਾਹਰ ਚਲੀ ਜਾਂਦੀ ਹੈ ਤੇ ਰਵੀ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਰਵੀ ਹੈ ਜੋ ਅੱਠ ਨੌ ਸਾਲ ਦੀ ਉਮਰ ਵਿੱਚ ਹੀ ਇਸ ਗੱਲ ਨੂੰ ਸੀਰੀਅਸ ਲੈ ਜਾਂਦਾ ਹੈ ਤੇ ਉਸ ਨੂੰ ਰਾਤ ਤੱਕ ਨੀਂਦ ਨਹੀਂ ਆਉਂਦੀ ਤੇ ਰਾਤ ਨੂੰ ਉਹ ਆਪਣਾ ਦਰਵਾਜ਼ਾ ਖੋਲ੍ਹ ਕੇ ਘਰੋਂ ਚਲਾ ਜਾਂਦਾ ਹੈ ਤੇ ਤੁਰਦਾ ਤੁਰਦਾ ਉਹ ਸ਼ਹਿਰ ਵਿੱਚ ਰੇਲਵੇ ਸਟੇਸ਼ਨ 'ਤੇ ਪਹੁੰਚ ਜਾਂਦਾ ਹੈ ਤੇ ਰੇਲਵੇ ਸਟੇਸ਼ਨ 'ਤੇ ਇੱਕ ਟ੍ਰੇਨ ਆਉਂਦੀ ਹੈ, ਉਹ ਉਸ ਟ੍ਰੇਨ ਵਿੱਚ ਚੜ੍ਹ ਜਾਂਦਾ ਹੈ। ਟ੍ਰੇਨ ਵਿੱਚ ਚੜ੍ਹ ਕੇ ਉਹ ਸੌਂ ਜਾਂਦਾ ਹੈ, ਕਿਉਂਕਿ ਅੱਧੀ ਰਾਤ ਤੱਕ ਉਹ ਜਾਗਦਾ ਰਿਹਾ ਹੈ। ਤੇ ਜਦੋਂ ਆਪਾਂ ਕਿਸੇ ਵੀ ਸਾਧਨ 'ਤੇ ਸਫ਼ਰ ਕਰਦੇ ਹਾਂ ਤਾਂ ਐਟੋਮੈਟਿਕ ਹੀ ਆਪਾਂ ਨੂੰ ਨੀਂਦ ਆਉਣ ਲੱਗ ਜਾਂਦੀ ਹੈ ਤੇ ਬਾਕੀ ਉਹ ਭੁੱਖਾ ਸੀ, ਉਹ ਸੌਂ ਗਿਆ। ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਸ਼ਾਮ ਦਾ ਸਮਾਂ ਹੋ ਚੁੱਕਿਆ ਸੀ ਤੇ ਉਹ ਦੇਖਦਾ ਕਿ ਟ੍ਰੇਨ ਹਜੇ ਵੀ ਚੱਲੀ ਜਾ ਰਹੀ ਹੈ। ਤੇ ਜਦੋਂ ਅਗਲਾ ਸਟੇਸ਼ਨ ਆਉਂਦਾ ਹੈ ਹਰਿਆਣੇ ਤੋਂ ਸੋਨੀਪਤ ਦਾ, ਤਾਂ ਰਵੀ ਆ ਜੋ ਉੱਥੇ ਉਤਰ ਜਾਂਦਾ ਹੈ। ਉਤਰ ਕੇ ਉਹ ਆਸੇ-ਪਾਸੇ ਦੇਖਦਾ, ਹਨੇਰਾ ਹੋ ਚੁੱਕਿਆ ਸੀ ਤੇ ਉਹ ਉੱਥੇ ਹੀ ਇੱਕ ਬੈਂਚ 'ਤੇ ਬੈਠ ਜਾਂਦਾ ਹੈ। ਉੱਥੇ ਹੀ ਉਹ ਰਾਤ ਕੱਟਦਾ ਹੈ ਤੇ ਉਸ ਨੂੰ ਬਹੁਤ ਭੁੱਖ ਲੱਗੀ ਹੁੰਦੀ ਹੈ, ਪਰ ਉਹ ਦੇਖਦਾ ਕਿ ਉਸ ਕੋਲ ਤਾਂ ਪੈਸੇ ਵੀ ਹੈ ਨਹੀਂ। ਅਗਲੇ ਦਿਨ ਉਹ ਸ਼ਹਿਰ ਵਿੱਚ ਚਲਾ ਜਾਂਦਾ ਹੈ। ਸ਼ਹਿਰ ਵਿੱਚ ਜਾ ਕੇ ਜਦੋਂ ਖਾਣਾ ਮੰਗਦਾ ਹੈ, ਕਈ ਲੋਕ ਤਾਂ ਉਸ ਨੂੰ ਝਿੜਕ ਕੇ ਭਜਾ ਦਿੰਦੇ ਹੈ ਤੇ ਫਿਰ ਜੋ ਉਹ ਸੁਨੀਤਾ ਤੇ ਪਰੀ ਹਨ, ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ ਤੇ ਉਸ ਨੂੰ ਉਹ ਖਾਣਾ ਖਵਾਉਂਦੇ ਹੈ। ਪਰ ਇਹ ਸਾਰੀ ਗੱਲ ਉਸਨੇ ਆਪਣੇ ਮੰਮੀ ਪਾਪਾ ਨੂੰ, ਜਿਨ੍ਹਾਂ ਨੇ ਉਸਨੂੰ ਗੋਦ ਲਿਆ ਸੀ, ਆਪਣੇ ਘਰ ਰੱਖ ਲਿਆ ਸੀ, ਉਹਨਾਂ ਨੂੰ ਇਸ ਕਰਕੇ ਨਹੀਂ ਦੱਸਦਾ ਕਿ ਜੇ ਮੈਂ ਇਹਨਾਂ ਨੂੰ ਦੱਸ ਦਿੱਤਾ ਤਾਂ ਇਹ ਮੈਨੂੰ ਮੇਰੇ ਪਿੰਡ ਛੱਡ ਆਉਣਗੇ। ਤੇ ਉਸਨੂੰ ਇਹ ਵੀ ਨਹੀਂ ਪਤਾ ਸੀ ਕਿ ਉਸਦਾ ਪਿੰਡ ਇੱਥੋਂ ਕਿੰਨੀ ਦੂਰ ਹੈ। ਇਹ ਸਾਰੀ ਕਹਾਣੀ ਰਵੀ ਦੇ ਦਿਮਾਗ ਵਿੱਚ ਘੁੰਮਦੀ ਹੈ ਤੇ ਉਹ ਉਦੋਂ ਇੱਕ ਬੱਚੇ ਨੂੰ ਦੇਖਦਾ ਰੇਲਵੇ ਸਟੇਸ਼ਨ 'ਤੇ ਬੈਠੇ ਨੂੰ ਤੇ ਉਹਦੇ ਆਪਣੀ ਗੱਲ ਯਾਦ ਆ ਜਾਂਦੀ ਹੈ ਕਿ ਜਦੋਂ ਮੈਂ ਘਰੋਂ ਛੱਡ ਕੇ ਆਇਆ ਸੀ ਤਾਂ ਮੈਂ ਵੀ ਐਂ ਬੈਠਾ ਸੀ। ਉਹ ਆਪਣੀ ਨਵੀਂ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਨੂੰ ਭੁੱਲ ਚੁੱਕਿਆ ਸੀ। ਉਹ ਬਹੁਤ ਛੋਟਾ ਸੀ ਤੇ ਬੱਚੇ ਬਹੁਤ ਜਲਦੀ ਗੱਲਾਂ ਭੁਲਾ ਦਿੰਦੇ ਹੈ ਤੇ ਉਹ ਨਵੇਂ ਮਾਹੌਲ ਵਿੱਚ ਆਪਣੇ ਆਪ ਨੂੰ ਐਡਜਸਟ ਕਰ ਲੈਂਦੇ ਹੈ। ਤੇ ਹੁਣ ਰਵੀ ਦੇ ਇਹ ਗੱਲ ਯਾਦ ਆਈ ਕਿ ਮੈਂ ਆਪਣੇ ਘਰਦਿਆਂ ਨੂੰ ਛੱਡ ਕੇ ਆ ਗਿਆ ਸੀ ਤੇ ਮੇਰੇ ਘਰ ਦੇ ਮੇਰੇ ਲਈ ਕਿੰਨਾ ਪਰੇਸ਼ਾਨ ਹੋਏ ਹੋਣਗੇ।
ਤੇ ਮੈਂ ਤਾਂ ਹੁਣ ਬਹੁਤ ਸੋਹਣੀ ਜ਼ਿੰਦਗੀ ਜਿਉਂ ਰਿਹਾ ਹਾਂ, ਮੈਂ ਤਾਂ ਆਪਣੇ ਮਾਂ-ਪਿਓ ਦੀ ਕਦੇ ਬਾਤ ਹੀ ਨਹੀਂ ਪੁੱਛੀ। ਫਿਰ ਉਹ ਆਪਣੇ ਡਰਾਈਵਰ ਨੂੰ ਕਹਿੰਦਾ ਕਿ ਗੱਡੀ ਵਾਪਸ ਮੋੜ ਲੈ ਤੇ ਗੱਡੀ ਮੋੜ ਕੇ ਉਹ ਆਪਣੇ ਘਰ ਵਾਪਿਸ ਆ ਜਾਂਦਾ ਹੈ। ਉਸਦੇ ਮੰਮੀ ਪਾਪਾ ਵੀ ਹਜੇ ਡਿਊਟੀ ਤੇ ਨਹੀਂ ਗਏ ਹੁੰਦੇ ਤੇ ਉਹ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਹੈ। ਸੁਨੀਤਾ ਕਹਿੰਦੀ ਹੈ, ਰਵੀ ਪੁੱਤ, ਕੀ ਹੋ ਗਿਆ? ਹੁਣ ਤਾਂ ਤੂੰ ਵਧੀਆ ਗਿਆ ਸੀ, ਨਾਲੇ ਦਫ਼ਤਰ ਨਹੀਂ ਗਿਆ? ਉਹ ਕਹਿੰਦਾ, ਮਾਂ, ਮੈਂ ਤੁਹਾਡੇ ਤੋਂ ਇੱਕ ਬਹੁਤ ਵੱਡੀ ਗੱਲ ਲੁਕੋਈ ਹੈ। ਮੈਂ ਤਾਂ ਆਪਣੇ ਆਪ ਨੂੰ ਪਾਪੀ ਸਮਝਦਾ ਕਿ ਮੈਂ ਤੁਹਾਨੂੰ ਝੂਠ ਬੋਲਿਆ। ਉਹ ਕਹਿੰਦੀ, ਪੁੱਤਰ, ਕੀ ਗੱਲ ਹੋ ਗਈ? ਉਹ ਕਹਿੰਦਾ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਤੁਸੀਂ ਕਸਮ ਖਾਓ ਮੇਰੀ ਕਿ ਤੁਸੀਂ ਮੇਰੇ ਨਾਲ ਨਾਰਾਜ਼ ਨਹੀਂ ਹੋਵੋਗੇ। ਉਹ ਕਹਿੰਦੇ, ਨਹੀਂ ਪੁੱਤਰ, ਅਸੀਂ ਤੇਰੇ ਨਾਲ ਨਾਰਾਜ਼ ਕਿਉਂ ਹੋਣਾ, ਚੱਲ ਦੱਸ ਕੀ ਗੱਲ ਹੈ? ਰਵੀ ਫਿਰ ਸਾਰੀ ਗੱਲ ਉਹਨਾਂ ਨੂੰ ਦੱਸ ਦਿੰਦਾ ਕਿ ਮੈਂ ਤੁਹਾਨੂੰ ਝੂਠ ਬੋਲਿਆ ਕਿ ਮੇਰੇ ਪਰਿਵਾਰ ਵਿੱਚ ਕੋਈ ਨਹੀਂ। ਇਸ ਤਰ੍ਹਾਂ ਮੈਂ ਘਰ ਵਿੱਚ ਗੁੱਸੇ ਹੋ ਗਿਆ ਸੀ ਤੇ ਗੁੱਸੇ ਹੋ ਕੇ ਮੈਂ ਘਰ ਵਿੱਚੋਂ ਚੋਰੀ ਭੱਜ ਆਇਆ ਤੇ ਮੇਰੇ ਤਾਂ ਆਹ ਹਾਲਾਤ ਨੇ। ਅੱਜ ਜਦੋਂ ਮੈਂ ਰੇਲਵੇ ਸਟੇਸ਼ਨ ਕੋਲੋਂ ਲੰਘਿਆ ਤਾਂ ਇੱਕ ਬੱਚੇ ਨੂੰ ਬੈਂਚ ਤੇ ਬੈਠੇ ਵੇਖਿਆ, ਤਾਂ ਫਿਰ ਆਪਣੀ ਸਾਰੀ ਸਟੋਰੀ ਮੇਰੇ ਦਿਮਾਗ ਵਿੱਚ ਘੁੰਮੀ ਤੇ ਮੈਨੂੰ ਇਹ ਲੱਗਿਆ ਕਿ ਮੈਨੂੰ ਆਪਣੇ ਮਾਤਾ ਪਿਤਾ ਕੋਲ ਜਾਣਾ ਚਾਹੀਦਾ ਹੈ। ਪਰ ਸੁਨੀਤਾ ਡਰ ਜਾਂਦੀ ਹੈ। ਉਹ ਕਹਿੰਦੀ, ਪੁੱਤਰ, ਅਸੀਂ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ ਤੇ ਪਰੀ ਤੈਨੂੰ ਆਪਣਾ ਭਰਾ ਮੰਨਦੀ ਹੈ, ਅਸੀਂ ਤੈਨੂੰ ਪੁੱਤਰ ਮੰਨਦੇ ਹਾਂ। ਅਸੀਂ ਤਾਂ ਤੈਨੂੰ ਨਹੀਂ ਜਾਣ ਦੇਣਾ। ਉਹ ਕਹਿੰਦਾ, ਮਾਂ, ਮੈਂ ਹਮੇਸ਼ਾ ਦੇ ਲਈ ਨਹੀਂ ਜਾ ਰਿਹਾ, ਮੈਂ ਸਿਰਫ ਉਹਨਾਂ ਨੂੰ ਮਿਲਣ ਲਈ ਜਾ ਰਿਹਾ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਤੁਸੀਂ ਮੈਨੂੰ ਬਹੁਤ ਸੋਹਣੀ ਜ਼ਿੰਦਗੀ ਦਿੱਤੀ, ਪਰ ਉਹਨਾਂ ਨੇ ਵੀ ਮੈਨੂੰ ਜਨਮ ਦਿੱਤਾ ਤੇ ਪਤਾ ਨਹੀਂ ਉਹ ਮੇਰੇ ਲਈ ਕਿੰਨਾ ਤੜਫੇ ਹੋਣਗੇ। ਤਾਂ ਫਿਰ ਸੁਨੀਤਾ ਕਹਿੰਦੀ, ਠੀਕ ਹੈ, ਤੂੰ ਜਾ ਆ। ਉਸ ਤੋਂ ਬਾਅਦ ਰਵੀ ਆਪਣੇ ਪਿੰਡ ਦਾ ਨਾਮ ਯਾਦ ਕਰਦਾ ਹੈ ਤੇ ਡਰਾਈਵਰ ਨੂੰ ਲੈ ਕੇ ਉਹ ਆਪਣੇ ਪਿੰਡ ਪਹੁੰਚ ਜਾਂਦਾ ਹੈ। ਜਦੋਂ ਉਹ ਪਿੰਡ ਜਾ ਕੇ ਆਪਣੇ ਘਰ ਪਹੁੰਚਦਾ ਹੈ ਤਾਂ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੁੰਦਾ ਹੈ ਤੇ ਉਹ ਆਂਢ ਗੁਆਂਢ ਵਿੱਚੋਂ ਪੁੱਛਦਾ ਹੈ ਤਾਂ ਇੱਕ ਗੁਆਂਢਣ ਦੱਸਦੀ ਹੈ ਕਿ ਇਹਨਾਂ ਨੇ ਘਰ ਕਿਤੇ ਹੋਰ ਪਾ ਲਿਆ, ਕਿਉਂਕਿ ਇਹਨਾਂ ਦੇ ਬੱਚੇ ਵੱਡੇ ਹੋ ਗਏ ਸੀ ਤੇ ਉਹ ਵਿਆਹੇ ਗਏ ਤੇ ਹੁਣ ਉਹਨਾਂ ਦੋਨਾਂ ਭਰਾਵਾਂ ਨੇ ਬਾਹਰ ਘਰ ਪਾ ਲਿਆ। ਫਿਰ ਉਹ ਪੁੱਛਦਾ ਕਿ ਉਹ ਕਿੱਥੇ ਹੈ? ਉਹ ਪਿੰਡ ਦੇ ਬਾਹਰ ਬਾਹਰ ਹੈ। ਰਵੀ ਉੱਥੇ ਆ ਕੇ ਆਪਣੀ ਗੱਡੀ ਰੋਕਦਾ, ਆਪਣੇ ਘਰ ਦੇ ਅੰਦਰ ਆ ਜਾਂਦਾ ਹੈ। ਘਰ ਦੇ ਅੰਦਰ ਉਸਦਾ ਬਜ਼ੁਰਗ ਪਿਓ ਉਹ ਮੰਜੇ ਤੇ ਪਿਆ ਹੁੰਦਾ ਹੈ ਤੇ ਉਸਦੀ ਮਾਂ ਉਹ ਭਾਂਡੇ ਮਾਂਜ ਰਹੀ ਹੁੰਦੀ ਹੈ ਤੇ ਉਸ ਦੀਆਂ ਭਰਜਾਈਆਂ ਆਪਣੇ ਕੰਮ ਕਰ ਰਹੀਆਂ ਹੁੰਦੀਆਂ। ਜਦੋਂ ਉਹ ਦੇਖ ਕੇ ਆਪਣੇ ਪਿਓ ਕੋਲ ਜਾਂਦਾ ਹੈ ਤੇ ਆਪਣੇ ਪਿਓ ਨੂੰ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਤੇ ਉਹ ਉਸ ਨੂੰ ਕਹਿੰਦਾ ਕਿ ਬਾਪੂ ਜੀ, ਤੇ ਉਹ ਕਹਿੰਦਾ ਹੈ, ਕੌਣ ਸ਼ੇਰਾ ਤੂੰ? ਉਹ ਕਹਿੰਦਾ, ਤੂੰ ਬਾਪੂ ਜੀ ਮੈਨੂੰ ਪਛਾਣਿਆ ਨਹੀਂ, ਮੈਂ ਤੇਰਾ ਰਵੀ। ਉਹ ਕਹਿੰਦਾ, ਰਵੀ, ਤੂੰ ਕਿੱਥੇ ਚਲਾ ਗਿਆ ਸੀ? ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਤੇ ਉਸ ਦੀ ਤੇ ਉਸ ਨੂੰ ਆ ਕੇ ਗਲ ਨਾਲ ਲਾ ਕੇ ਰੋਣ ਲੱਗ ਜਾਂਦਾ ਹੈ ਤੇ ਉਸ ਦੀ ਮਾਂ ਵੀ ਕੋਲ ਆ ਜਾਂਦੀ ਹੈ। ਉਹ ਦੋਨੋਂ ਕਹਿੰਦੇ ਆ ਕਿ ਰਵੀ, ਤੂੰ ਕਿੱਥੇ ਚਲਾ ਗਿਆ ਸੀ? ਉਹ ਕਹਿੰਦਾ, ਮੰਮੀ ਪਾਪਾ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਬਚਪਨ ਵਿੱਚ ਗੁੱਸਾ ਖਾ ਕੇ ਘਰੋਂ ਚਲਾ ਗਿਆ, ਪਰ ਮੈਂ ਜਿੱਥੇ ਵੀ ਗਿਆ ਮੈਂ ਵਧੀਆ ਠੀਕ ਠਾਕ ਰਿਹਾ। ਤੇ ਫਿਰ ਉਹ ਕਹਿੰਦੇ ਆ ਕਿ ਤੈਨੂੰ ਨਹੀਂ ਪਤਾ ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ, ਅਸੀਂ ਤੈਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਤੂੰ ਸਾਨੂੰ ਕਿਤੇ ਨਹੀਂ ਮਿਲਿਆ। ਸਾਨੂੰ ਅੱਜ ਵੀ ਆਪਣੇ ਆਪ ਤੇ ਇਸ ਗੱਲ ਦੀ ਨਾਰਾਜ਼ਗੀ ਆ ਕਿ ਅਸੀਂ ਤੈਨੂੰ ਕਿਉਂ ਝਿੜਕਿਆ, ਅਸੀਂ ਅੰਨ੍ਹੇ ਹੋ ਗਏ ਤੇਰੇ ਵਿਰਾਗ ਦੇ ਵਿੱਚ। ਤਾਂ ਰਵੀ ਉਹਨਾਂ ਨੂੰ ਕਹਿੰਦਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਪਲੀਜ਼ ਮੈਨੂੰ ਮਾਫ ਕਰ ਦਿਓ। ਫਿਰ ਉਹ ਉਹਨਾਂ ਨੂੰ ਦੱਸਦਾ ਕਿ ਮੈਂ ਇਸ ਤਰ੍ਹਾਂ ਚਲਾ ਗਿਆ ਸੀ ਟ੍ਰੇਨ ਦੇ ਵਿੱਚ ਬੈਠ ਕੇ, ਫਿਰ ਮੈਂ ਇੱਕ ਘਰ ਦੇ ਵਿੱਚ ਗਿਆ, ਉਹਨਾਂ ਦੇ ਕੋਈ ਬੇਟਾ ਨਹੀਂ ਸੀ ਤੇ ਉਹਨਾਂ ਨੇ ਮੈਨੂੰ ਰੱਖ ਲਿਆ ਤੇ ਸੋਹਣੀ ਜ਼ਿੰਦਗੀ ਦਿੱਤੀ ਤੇ ਮੈਂ ਬਹੁਤ ਪੜ੍ਹ ਲਿਖ ਗਿਆ ਤੇ ਅੱਜ ਮੈਂ ਬਹੁਤ ਸੋਹਣੀ ਜ਼ਿੰਦਗੀ ਜਿਉ ਰਿਹਾ। ਤੇ ਉਹਨਾਂ ਨੂੰ ਕਹਿੰਦਾ, ਦੇਖੋ ਮੈਂ ਤੁਹਾਡਾ ਪੁੱਤਰ ਹਾਂ, ਤੁਸੀਂ ਮੈਨੂੰ ਜਨਮ ਦਿੱਤਾ, ਪਰ ਉਹਨਾਂ ਨੇ ਵੀ ਮੈਨੂੰ ਪਾਲਿਆ ਤੇ ਉਹ ਮੈਨੂੰ ਬਹੁਤ ਪਿਆਰ ਕਰਦੇ ਹਨ। ਉਹ ਨਹੀਂ ਚਾਹੁੰਦੇ ਕਿ ਮੈਂ ਤੁਹਾਡੇ ਨਾਲ ਰਵਾਂ, ਪਰ ਮੈਂ ਤੁਹਾਨੂੰ ਵੀ ਮਾਂ ਪਿਓ ਤੇ ਉਹਨਾਂ ਨੂੰ ਵੀ ਮਾਂ ਪਿਓ ਮੰਨਦਾ। ਮੈਂ ਤੁਹਾਡਾ ਦੋਨਾਂ ਜਣਿਆਂ ਦਾ ਕਰਜ਼ ਨਹੀਂ ਦੇ ਸਕਦਾ, ਪਰ ਮੈਂ ਤੁਹਾਡੇ ਦੋਨਾਂ ਬਿਨਾਂ ਨਹੀਂ ਰਹਿਣਾ ਚਾਹੁੰਦਾ। ਉਹਨਾਂ ਨੂੰ ਮਿਲਦਾ ਤੇ ਗੱਲਾਂ ਬਾਤਾਂ ਕਰਦਾ ਤੇ ਉਹ ਕਹਿੰਦੇ ਨੇ, ਚੱਲ ਸ਼ੁਕਰ ਹੈ ਪੁੱਤਰ ਤੂੰ ਆਇਆ। ਤੇ ਉਹ ਰਵੀ ਨੂੰ ਕਹਿੰਦੇ ਐ, ਤੂੰ ਤਾਂ ਬਹੁਤ ਸੋਹਣਾ ਬਣ ਕੇ ਬੜੇ ਸੋਹਣੇ ਸੂਟ ਬੂਟ ਪਾਏ ਐ। ਉਸ ਤੋਂ ਬਾਅਦ ਉਸਦੇ ਭਰਾ ਭਰਜਾਈਆਂ ਆ ਕੇ ਉਸਨੂੰ ਪੁੱਛਦੇ ਐ ਕਿ ਬਾਪੂ ਇਹ ਕੌਣ ਹੈ? ਤਾਂ ਉਹ ਦੱਸਦਾ ਹੈ ਕਿ ਤੁਹਾਡਾ ਭਰਾ ਰਵੀ, ਜਿਹੜਾ ਤੁਹਾਨੂੰ ਅਸੀਂ ਦੱਸਿਆ ਸੀ ਕਿ ਗੁੱਸੇ ਹੋ ਕੇ ਘਰੋਂ ਚਲਾ ਗਿਆ ਸੀ, ਕਿਉਂਕਿ ਬਚਪਨ ਦੇ ਵਿੱਚ ਵੇਖਿਆ ਸੀ ਉਹਨਾਂ ਨੇ, ਭਾਵੇਂ ਯਾਦ ਸੀ ਪਰ ਇੰਨਾ ਉਹਨਾਂ ਨੂੰ ਗੱਲਾਂ ਦਾ ਨਹੀਂ ਪਤਾ। ਬੱਚੇ ਆ ਜੋ ਉਹ ਬਹੁਤ ਛੇਤੀ ਗੱਲਾਂ ਭੁਲਾ ਦਿੰਦੇ ਨੇ। ਫਿਰ ਉਹ ਆਪਣੇ ਭਰਾਵਾਂ ਨੂੰ ਮਿਲਦੇ ਆ ਤੇ ਉਹ ਕਹਿੰਦੇ ਆ, ਤੂੰ ਤਾਂ ਬਹੁਤ ਵੱਡਾ ਲੱਗਦਾ ਹੈ। ਫਿਰ ਰਵੀ ਉਹਨਾਂ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਫਿਰ ਰਵੀ ਉਹਨਾਂ ਨੂੰ ਮਿਲਦਾ ਹੈ ਤੇ ਉਹਨਾਂ ਨੂੰ ਮਿਲ ਕੇ ਅੰਤਿਮ ਵਿਦਾਇਗੀ ਲੈਂਦਾ ਹੈ ਤੇ ਆਪਣੇ ਘਰ ਵਾਪਿਸ ਆ ਜਾਂਦਾ ਹੈ। ਤੇ ਘਰ ਆ ਕੇ ਉਹ ਆਪਣੇ ਮੰਮੀ ਪਾਪਾ ਨੂੰ ਦੱਸਦਾ ਹੈ ਕਿ ਮੈਂ ਮਿਲ ਕੇ ਆਇਆ। ਮੇਰੇ ਮਾਂ ਪਿਓ ਦੇ ਹਾਲਾਤ ਆ ਜੋ ਅੱਜ ਵੀ ਉਹੀ ਹੈ, ਉਹ ਅੱਜ ਵੀ ਉਸੇ ਗਰੀਬੀ ਦੇ ਵਿੱਚ ਜੀ ਰਹੇ ਨੇ। ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਮੈਂ ਇੱਕ ਗੱਲ ਕਰਨਾ ਚਾਹੁੰਦਾ। ਦੇਖੋ, ਆਪਣੀ ਇਹ ਕੰਪਨੀ ਵਧੀਆ ਚੱਲਦੀ ਹੈ ਤੇ ਮੈਂ ਚਾਹੁੰਦਾ ਕਿ ਸਾਡਾ ਜੋ ਪਿੰਡ ਹੈ ਉਹ ਬਹੁਤ ਪਿਛੜਿਆ ਹੋਇਆ ਹੈ। ਮੈਂ ਚਾਹੁੰਦਾ ਕਿ ਮੈਂ ਉੱਥੇ ਆਪਣਾ ਇੱਕ ਬਿਜ਼ਨਸ ਸ਼ੁਰੂ ਕਰਾਂ, ਕੋਈ ਫੈਕਟਰੀ ਵਗੈਰਾ ਆਪਾਂ ਸ਼ੁਰੂ ਕਰੀਏ, ਉੱਥੋਂ ਦੇ ਜੋ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਸਕੇ ਤੇ ਮੈਂ ਉਹਨਾਂ ਦੇ ਨਾਲ ਆਪਣੀ ਜਨਮ ਭੂਮੀ ਦੇ ਨਾਲ ਵੀ ਜੁੜਿਆ ਰਹਾਂ, ਪਰ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਵਾਂਗਾ। ਤਾਂ ਉਸਦੇ ਪਾਪਾ ਕਹਿੰਦੇ, ਪੁੱਤ ਮੈਨੂੰ ਕੋਈ ਇਤਰਾਜ਼ ਨਹੀਂ। ਉਸ ਤੋਂ ਬਾਅਦ ਰਵੀ ਤਾਗਾ ਫੈਕਟਰੀ ਉਸ ਪਿੰਡ ਦੇ ਵਿੱਚ ਲਗਵਾਉਂਦਾ ਹੈ। ਬਹੁਤ ਸਾਰੀਆਂ ਔਰਤਾਂ ਤੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲਦਾ ਹੈ। ਉਸਦੇ ਭਰਾ ਜਿਹੜੇ ਉਹ ਵੀ ਫੈਕਟਰੀ ਵਿੱਚ ਨੌਕਰੀ ਤੇ ਲੱਗ ਜਾਂਦੇ ਹੈ ਤੇ ਉਸਦੀਆਂ ਭਰਜਾਈਆਂ ਵੀ, ਉਹਨਾਂ ਨੂੰ ਵੀ ਰੁਜ਼ਗਾਰ ਦਿੰਦਾ ਹੈ ਤੇ ਵਧੀਆ ਤਨਖਾਹ ਤੇ ਉਹ ਕੰਮ ਕਰਦੇ ਐ। ਹੁਣ ਰਵੀ ਆਪਣੇ ਮਾਤਾ ਪਿਤਾ ਲਈ ਸੋਹਣਾ ਘਰ ਬਣਾ ਦਿੰਦਾ ਹੈ, ਆਪਣੇ ਭਰਾਵਾਂ ਲਈ, ਕਿਉਂਕਿ ਉਹ ਆਪਣੇ ਆਪ ਬਹੁਤ ਪੈਸਾ ਕਮਾਉਂਦਾ ਸੀ ਤੇ ਉਸਦੇ ਮਾਂ-ਪਿਓ ਨੇ ਕਦੇ ਉਸ ਨੂੰ ਨਹੀਂ ਸੀ ਰੋਕਿਆ। ਹੁਣ ਰਵੀ ਆਪਣੇ ਦੋਨਾਂ ਪਰਿਵਾਰਾਂ ਦੇ ਨਾਲ ਜੁੜਿਆ ਹੋਇਆ ਸੀ। ਰਵੀ ਦੇ ਜਿਹੜੇ ਨਵੇਂ ਮਾਂ-ਬਾਪ ਨੇ, ਉਹ ਇੱਕ ਕੁੜੀ ਦੇਖ ਕੇ ਰਵੀ ਦਾ ਰਿਸ਼ਤਾ ਤੈਅ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਰਵੀ ਦਾ ਵਿਆਹ ਹੋ ਜਾਂਦਾ ਹੈ। ਰਵੀ ਦੇ ਵਿਆਹ ਤੇ ਉਸਦੇ ਭਰਾ ਭਰਜਾਈਆਂ ਤੇ ਮਾਤਾ ਪਿਤਾ ਵੀ ਆਉਂਦੇ ਆ। ਬੜੀ ਧੂਮ-ਧਾਮ ਨਾਲ ਰਵੀ ਦਾ ਵਿਆਹ ਹੁੰਦਾ ਹੈ ਤੇ ਉਹ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ਹਾਲ ਜ਼ਿੰਦਗੀ ਜੀ ਰਿਹਾ ਹੈ। ਇੱਧਰ ਉਸਦੇ ਮੰਮੀ ਪਾਪਾ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਉਹਨਾਂ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਹੈ, ਚਲੋ ਜੇ ਸਾਡਾ ਬੱਚਾ ਘਰ ਛੱਡ ਕੇ ਗਿਆ, ਇਸ ਗੱਲ ਦਾ ਸਾਨੂੰ ਵਿਰਾਗ ਤਾਂ ਹੋਇਆ, ਤਾਂ ਹੀ ਸਾਡਾ ਬੱਚਾ ਕਾਮਯਾਬ ਹੋ ਗਿਆ। ਉਸ ਕਰਕੇ ਸਾਡੇ ਵੀ ਦਿਨ ਬਦਲ ਗਏ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।